ਕਲਵਾਣੋਂ ਜਿਹੜੀ ਅ, ਲਾਸ਼, ਇੱਕ ਨੌਜਵਾਨ ਦੀ ਜਿਹੜੀ ਲਾਸ਼ ਹੈ, ਕਲਵਾਣੋਂ ਸੂਏ ਤੋਂ ਪਰਾਂ, ਜਿਹੜਾ ਭਾਖੜੇ ਤੋਂ ਅ, ਕਲਵਾ ਜਦੋਂ ਅਸੀਂ ਬਾਦਸ਼ਾਹਪੁਰ ਨੂੰ ਜਾਂਦੇ ਹਾਂ, ਉਸ ਤੋਂ ਪਹਿਲਾਂ ਇੱਕ ਸੂਆ ਅ, ਭਾਖੜਾਂ ਦਾ, ਭਾਖੜੇ ਤੋਂ ਪਹਿਲਾਂ ਇੱਕ ਸੂਆ ਹੈ, ਕੱਸੀ ਕਹਿ ਦਿੰਦੇ ਹਾਂ, ਉਹ ਸੂਆ ਆਉਂਦਾ ਹੈ, ਉਹਦੇ ਕੋਲ ਹੀ ਉਹ ਬਰਾਮਦ ਹੋਈ ਹੈ। ਆਹ ਉਹ ਥਾਂ ਹੈ, ਆਹ ਸਥਾਨ ਹੈ ਉਹ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਜੀਰੀ ਦੇ ਵਿੱਚ ਜੀਰੀ ਲੱਗੀ ਹੋਈ ਸੀ ਅਤੇ ਉਹਦੇ ਵਿੱਚ ਹੀ ਕਿਤੇ ਨਾ ਕਿਤੇ ਇੱਥੋਂ ਬਰਾਮਦ ਹੋਈ ਹੈ।
ਮੇਰਾ ਨਾਮ ਗੁਰਦਿਆਲ।
ਇਸੇ ਕੀ ਕਿਹੜੇ ਪਿੰਡ ਦੇ ਰਹਿਣਾ, ਪਿੰਡ ਕਿਹੜਾ?
ਕੀ ਗੱਲਬਾਤ ਹੋਈ?
ਵਾਣੂ।
ਅੱਛਾ, ਕੀ ਵਾਰਦਾਤ ਹੋਈ ਹੈ ਜਿਹੜੀ ਇੱਕ ਸ਼ੱਕੀ ਹਾਲਤ ਦੇ ਵਿੱਚ ਇੱਕ ਡੈੱਡ ਬੋਡੀ ਮਿਲੀ ਹੈ ਮੁੰਡੇ ਦੀ?
ਵਾਰਦਾਤ ਹਾਲੇ ਤੱਕ ਕੁਛ ਪਤਾ ਨਹੀਂ ਲੱਗਿਆ ਜੀ ਸਾਨੂੰ।
ਤੁਹਾਨੂੰ ਕਿਵੇਂ ਪਤਾ ਲੱਗਿਆ?
ਸਾਨੂੰ ਤਾਂ ਤੜਕੀ ਗੁਆਂਢੀਆਂ ਨੇ ਦੱਸਿਆ ਜੀ,
ਲੋਕਾਂ ਨੇ ਦੱਸਿਆ
ਅੱਛਾ, ਕਿ ਉਹ ਖੇਤ ਗਏ?
ਖੇਤ ਵਾਲਿਆਂ ਨੇ ਖੇਤ ਵਾਲਿਆਂ ਨੇ ਦੱਸਿਆ।
ਵੀ ਤੁਹਾਡਾ ਮੁੰਡਾ ਝੋਨੇ 'ਚ ਮਾਰਿਆ ਪਿਆ।
ਕੀ ਲੱਗਦਾ ਤੁਹਾਨੂੰ ਪਹਿਲਾਂ ਇੱਥੇ ਰਹਿੰਦਾ ਸੀ ਤੁਹਾਡੇ?
ਅੱਛਾ ਅੱਛਾ, ਤੁਸੀਂ ਪਿਤਾ ਹੀ ਹੋ ਉਹਦੇ?
ਮੈਂ ਉਹਦਾ ਚਾਚਾ ਜੀ ਹਾਂ, ਕਰਨੈਲ ਸਿੰਘ।
ਚਾਚਾ ਤੁਸੀਂ। ਕੀ ਨਾਮ ਹੈ ਜੀ ਆਪਣਾ? ਅੱਛਾ ਜੀ, ਕਰਨੈਲ ਸਿੰਘ ਜੀ, ਕੁਛ ਅਜੇ ਤੁਹਾਨੂੰ ਲੱਗਿਆ ਵੀ ਕਿਵੇਂ ਮੁੰਡਾ ਅਹ, ਵਿਆਹਿਆ ਹੋਇਆ ਸੀ ਜਾਂ ਕੁਆਰਾ ਸੀ ਪਹਿਲਾਂ ਇਹਦੇ?
ਮੁੰਡਾ ਉਹ ਕੁਆਰਾ ਸੀ, ਕਿਸੇ ਨਾਲ ਵੈਰ ਵਿਰੋਧ ਨਹੀਂ ਸੀ।
ਹਾਂਜੀ, ਠੀਕ ਹੈ ਜੀ।
ਸਾਰਿਆਂ ਦਾ ਸੰਤਾਂ ਦਾ ਸਮਾਜ ਸੇਵੀ ਬੰਦਾ ਸੀ ਉਹ। ਸਾ- ਪਿੰਡ ਨਹੀਂ ਇਕੱਲਾ ਉਹਨੂੰ ਇਲਾਕਾ ਹੀ ਜਾਣਦਾ ਸਾਰਾ, ਹਰਿਦੁਆਰ ਤੱਕ ਸਾਰਿਆਂ ਦਾ ਸੇਵਕ ਸੀ ਉਹ ਮੁੰਡਾ।
ਕੁਛ ਜਿਵੇਂ ਕਦੋਂ ਘਰੋਂ ਤੁਹਾਨੂੰ ਪਤਾ ਵੀ ਕਿਸ ਸਮੇਂ ਲਾਸਟ ਟਾਈਮ ਤੁਸੀਂ ਆਖਰੀ ਸਮੇਂ ਕਦੋਂ ਦੇਖਿਆ ਹੋਵੇ?
ਸੱਤ ਕੁ ਵਜੇ ਇੱਥੇ।
ਸਾਢੇ ਕੁ ਸੱਤ ਵਜੇ ਦੇਖਿਆ ਆਖਰੀ ਸਮਾਂ।
ਤੁਸੀਂ ਇਹ ਦੱਸੋ ਵੀ ਇਹ ਡੇਲੀ ਉੱਥੇ ਸੰਤਾਂ ਦੇ ਜਾਂਦਾ ਸੀ ਜਾਂ ਕਿਸ ਤਰ੍ਹਾਂ ਇਹਨਾਂ ਦਾ ਮਤਲਬ ਅ, ਉੱਥੇ ਜਿਹੜਾ ਜਿੱਥੇ ਗਿਆ ਸੀ ਅੰਮ੍ਰਿਤਸਰ ਸਾਡੇ ਕੋਲ ਸੰਤਾਂ ਦੇ?
ਇੱਕ ਰਾਤ ਮੇਰੇ ਕੋਲੇ ਸੌਂ ਜਾਂਦਾ ਸੀ, ਮੰਨ ਕੇ ਚਾਰ ਰਾਤਾਂ ਡੇਰੇ ਸੌਂ ਜੇ, ਇਹਦਾ ਤਾਂ ਆਹ ਕੰਮ ਸੀ।
ਅੱਛਾ, ਵੀ ਤੁਹਾਨੂੰ ਇਹ ਸੀ ਵੀ ਉਹ ਹੁਣ ਵੀ ਉੱਥੇ ਹੀ ਡੇਰੇ 'ਚ ਹੀ ਹੋਊਗਾ।
ਹਾਂ, ਸਾਨੂੰ ਤਾਂ ਡੇਰੇ।
ਸਾਨੂੰ ਆਹ ਡੇਰੇ ਦਾ ਭੁਲੇਖਾ ਮਾਰ ਗਿਆ। ਨਹੀਂ, ਜਿਹੜਾ ਬੱਚਾ ਡੇਲੀ ਆਵੇ ਗਿਣਤੀ ਹੁੰਦੀ ਹੈ।
ਸਵੇਰੇ ਤੁਹਾਨੂੰ ਕਿਸ ਟਾਈਮ ਪਤਾ ਲੱਗਦਾ ਆ?
ਮੈਨੂੰ ਸਾਢੇ ਕੁ ਛੇ ਵਜੇ ਮੈਂ ਚਾਹ ਪੀਣ ਆਇਆ, ਮੈਨੂੰ ਉਦੋਂ ਪਤਾ ਲੱਗਿਆ, ਮੈਨੂੰ ਫੋਨ ਆਇਆ ਕਿਸੇ ਬੰਦੇ ਦਾ ਵੀ ਤੁਹਾਡਾ ਗੁਰਵਿੰਦਰ ਬਿੱਲਾ ਝੋਨੇ 'ਚ ਪਿਆ। ਮੈਂ ਕਿਹਾ ਝੋਨੇ 'ਚ ਪਿਆ? ਉਹ ਤਾਂ ਬੰਦਾ ਮਾਰਤਾ। ਮੈਂ ਕਿਹਾ ਫਿਰ ਝੋਨੇ 'ਚ ਤਾਂ ਜੇ ਸ਼ਰਾਬੀ ਹੁੰਦਾ ਉੱਠ ਕੇ ਵੀ ਆ ਜਾਂਦਾ, ਸਵੇਰ ਨੂੰ ਤਾਂ ਅੱਖ ਖੁੱਲਦੀ ਹੈ। ਉਹ ਤਾਂ ਮਾਰਤਾ ਮੈਂ ਮੁੰਡਾ।
ਕੋਈ ਨਸ਼ਾ ਵਗੈਰਾ ਕਰਦਾ ਸੀ?
ਕੋਈ ਕੋਈ ਮੌ- ਮੌਕੇ ਤੇ
ਕੋਈ ਨਸ਼ਾ ਵਗੈਰਾ ਕਰਦਾ ਸੀ?
ਨਾ ਜੀ, ਪਹਿਲਾਂ ਸ਼ਰਾਬ ਵੀ ਛੱਡ ਰੱਖੀ ਸੀ, ਹੁਣ ਘੁੱਟ ਪੀ ਵੀ ਲੈਂਦਾ ਸੀ, ਜ਼ਿਆਦਾ ਨਹੀਂ ਪੀਂਦਾ ਸੀ।
ਮੌਕੇ ਤੇ ਕੋਈ ਨਿਸ਼ਾਨ ਹੈ ਜਾਂ ਕੋਈ ਸੱਟ ਦਾ ਕੋਈ ਐਵੇਂ ਤੁਹਾਨੂੰ ਦੇਖਿਆ ਹੋਵੇ ਕੋਈ?
ਸੱਟ ਦਾ ਨਿਸ਼ਾਨ ਆ ਜੀ, ਦਾਤਰ ਮਾਰਿਆ ਹੋਇਆ ਖੱਬੇ ਪਾਸੇ, ਪਿੱਛੋਂ ਦੀ ਵਾਰ ਕੀਤਾ ਹੋਇਆ।
ਅੱਛਾ।
ਅੱਗੇ
ਕਿਸ ਹਾਲਤ 'ਚ ਮਿਲਿਆ ਸੀ ਉੱਥੇ ਉਹ?
ਉਹ ਉਰੋਂ ਕੱਪੜੇ ਪਾ ਕੇ ਗਿਆ ਸੀ ਸਾਰੇ। ਜਦੋਂ ਉਹਦੀ ਹਾਲਤ ਮਰੇ ਦੀ ਦੇਖੀ, ਉਹਦੇ ਕੱਛਾ ਕੱਛਾ ਸੀ, ਕੱਪੜੇ ਗਾਇਬ ਨੇ। ਇਹ ਨਹੀਂ ਸਮਝ ਆਈ ਕਿੱਥੇ ਕੱਢਤੇ, ਕੀ ਹੋਇਆ, ਕੀ ਕਰਿਆ।
ਕੀ ਉਸ ਵਕਤ ਮੋਬਾਈਲ ਹੈਗਾ ਸੀ ਉਹਦੇ ਕੋਲ ਉਹਦਾ?
ਝੋਨੇ ਮੋਬਾਈਲ ਚਾਰਜ ਡੇਰੇ ਚ ਲਾ ਗਿਆ ਜੀ, ਉਹਦੇ ਆ ਬਾਬੇ ਮੁਨੀ ਦੇ ਡੇਰੇ 'ਚ।
ਅੱਛਾ, ਮੋਬਾਈਲ ਇੱਥੇ ਹੀ ਰੱਖ ਗਿਆ।
ਹਾਂ।
ਤੇ ਕੋਈ ਲੱਗਦਾ ਤੁਹਾਨੂੰ ਡਾਊਟ ਕਿਸੇ ਤੇ, ਕੋਈ ਕਿਸੇ ਤਰ੍ਹਾਂ ਦੀ?
ਇੱਧਰ ਆਇਓ। ਕੀ ਨਾਮ ਹੈ ਆਪਣਾ ਬਜ਼ੁਰਗੋ?
ਮੈਨੂੰ ਪਤਾ ਜੀ।
ਅੱਛਾ ਜੀ, ਕਿੰਨੇ ਬੱਚੇ ਨੇ ਆਪਣੇ ਵੈਸੇ?
ਦੋ ਬੱਚੇ ਨੇ।
ਉਹ, ਇਹ ਛੋਟਾ ਸੀ?
ਹਾਂ, ਛੋਟਾ ਹੀ ਵੱਡਾ।
ਛੋ- ਇਹ ਬੜਾ ਲੜਕਾ ਤੁਹਾਡਾ। ਕੀ ਕੁਛ ਕਹਿਣਾ ਚਾਹੁ ਚਾਹੁੰਦੇ ਹੋ ਤੁਸੀਂ? ਕੋਈ ਸ਼ੱਕ ਆ ਕਿਸੇ ਤੇ?
ਕਹਿੰਦਾ ਮੈਂ ਇਨਸਾਫ ਕਹਿੰਦਾ ਜੀ, ਮੈਨੂੰ ਇਨਸਾਫ ਮਿਲਣਾ ਚਾਹੀਦਾ।
ਮਾਸੀ ਦਾ ਮੁੰਡਾ ਮੇਰਾ।
ਮਾਸੀ ਦਾ ਕੀ ਨਾਮ ਹੈ ਬਾਈ?
ਮੇਰਾ ਰਣਧੀਰ ਸਿੰਘ।
ਇੱਥੇ ਹੀ ਰਹਿੰਦੇ ਤੁਸੀਂ ਬਾਈ?
ਸਾਰੇ ਕਰ।
ਨਾਲ ਲੱਗਦੀ ਘਰ।
ਅੱਛਾ, ਅ, ਤੁਹਾਨੂੰ ਕੋਈ ਅ, ਪ੍ਰਸ਼ਾਸਨ ਨਾਲ ਹੋਈ ਗੱਲ ਤੁਹਾਡੀ?
ਪ੍ਰਸ਼ਾਸਨ ਨਾਲ ਕੋਈ ਨੂੰ ਘੱਗੇ ਤੋਂ ਆਏ ਦੀ, ਘੱਗੇ ਕਹਿੰਦੇ ਕੈਮਰੇ ਚੈੱਕ ਕਰਕੇ ਫਿਰ ਰਿਪੋਰਟ ਲਿਖਣੀ।
ਠੀਕ ਹੈ।
ਫੋਨ ਵੀ ਕਰਾਤਾ ਐਸ ਐਚ ਓ ਨੂੰ ਕਿਸੇ ਤੋਂ, ਮੈਂ ਖਿੱਚ ਕੇ ਕੰਮ ਕਰ ਕਰੋ।
ਕੀ ਲੱਗਦਾ ਤੁਹਾਡੇ ਪਹਿਲਾਂ ਵੀ ਕਿਸੇ ਨਾਲ ਰੰਜਿਸ਼ ਸੀ ਜਾਂ ਕੋਈ?
ਬਰਾਮਦ ਹੋਈ ਹੈ ਲਾਸ਼, ਉਹ ਖੇਤ ਕਿਸ ਦਾ ਹੈ?
ਉਹ ਖੇਤ ਤਾਂ ਹੋਰ
ਉਹ ਖੇਤ ਕਿਸੇ ਦਾ ਜੀ,
ਕਿਸੇ ਦਾ ਹੈ, ਯਾਨੀ ਕਿ ਉਹ ਖੇਤ ਨਹੀਂ।
ਵਿਹੜੇ ਚ ਹੋਣੇ ਉਹ ਤਾਂ ਸਭ
ਉਹ ਆਪਣਾ ਨਹੀਂ।
ਹਾਂ ਹਾਂ, ਅਸੀਂ ਕਹਿ ਰਹੇ ਵੀ ਹੋਰ ਦਾ ਖੇਤ ਹੈ ਨਾ।
ਹੋਰ ਇਹ ਤਾਂ ਮਾਰ ਕੇ ਪਤਾ ਨਹੀਂ ਪਰਾਂ ਲੈ ਆਏ ਸਾਡੇ ਖੇਤ ਚੋਂ, ਪਤਾ ਨਹੀਂ ਉਰਾਂ ਤੋਂ ਪਿੰਡੋਂ ਲੈ ਗਏ ਨੇ ਮਾਰ ਕੇ,
ਠੀਕ ਹੈ।
ਪਤਾ ਨਹੀਂ ਨਹਿਰ 'ਚ ਸੁੱਟਣ ਗਏ ਸੀ,
ਡਿੱਗ ਗਿਆ ਇਹ ਤਾਂ ਯਾਰ। ਵੀ ਕਈ ਵਾਰੀ ਭਾਖੜਾ ਨਹਿਰ ਚ ਡਿੱਗਦਾ।
ਉੱਤੋਂ ਸਿੱਟਿਆ ਪਟੜੀ ਤੋਂ।
ਇਹ ਮੁੰਡੇ ਦਾ ਕੀ ਨਾਂ ਹੈ?
ਤੁਹਾਨੂੰ ਕਿਹਦੇ ਸ਼ੱਕ ਆ ਬਾਈ ਜੀ ਇਸ ਗੱਲ ਦਾ?
ਮੁੰਡੇ ਦਾ ਨਾਂ ਕੀ ਆ ਤੁਹਾਡੇ ਜਿਹੜਾ ਤੁਹਾਡਾ ਕੀ ਨਾਂ ਹੈ?
ਜਿਹਦਾ ਮਰ ਗਈ।
ਮਰ ਗਿਆ ਗੁਰਵਿੰਦਰ ਸਿੰਘ ਬਿੱਲਾ ਜੀ।
ਕਿੰਨੀ ਕੁ ਉਮਰ ਦੀ ਬਾਈ?
ਉਹ ਚਾਲੀ ਕੁ ਸਾਲ ਦੇ ਗੇੜੇ ਸਾਈਡ ਹੋਣੇ।
ਤੇਤੀ ਚੌਂਤੀ ਸਾਲ ਉਮਰ। ਨਹੀਂ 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 ਨਹੀਂ, ਚਾਲੀ ਨਹੀਂ,
ਠੀਕ ਹੈ,
ਉਹ ਪੈਂਤੀ ਸੈਂਤੀ ਸੈਂਤੀ ਦਾ ਮੈਂ ਹੋ ਰਿਹਾ, ਮੇਰੇ ਤੋਂ ਵੱਡਾ ਹੈ।
ਚੌਂਤੀ ਪੈਂਤੀ ਸੀ।
ਤੇਰੇ ਤੋਂ ਬੜਾ। ਹਾਂ, ਠੀਕ ਹੈ, ਤਕਰੀਬਨ ਚਾਲੀ ਸਾਲ ਉਮਰ ਤੁਹਾਡੀ।
ਚਾਲੀ।
ਜਦੋਂ ਇਸ ਮੌਤ ਸੰਬੰਧੀ ਅ, ਥਾਣਾ ਘੱਗਾ ਦੇ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਦਾ ਇਹੀ ਕਹਿਣਾ ਸੀ ਕਿ ਹਜੇ ਜਾਂਚ ਜਾਰੀ ਹੈ ਅਤੇ ਬਾਕੀ ਪੋਸਟਮਾਰਟਮ ਆਉਣ ਤੇ ਅ, ਪਤਾ ਚੱਲੇਗਾ ਕਿ ਇਸ ਮੌਤ ਦੇ ਕੀ ਕਾਰਨ ਨੇ।